ਭਾਈ ਹੈਗੇ ਨਹੀਂ ਪ੍ਰਧਾਨ ਜੀ ਅੰਦਰ? ਪ੍ਰਧਾਨ ਜੀ ਨਹੀਂ ਹੈਗੇ ਅੰਦਰ, ਆ ਲੈਣ ਦਿਓ ਪ੍ਰਧਾਨ ਜੀ ਨੂੰ।
ਬਾਈਟ ਕਰ ਲਈ ਫਿਰ ਉਹਨੇ?
ਨਹੀਂ, ਨਹੀਂ,
ਫੇਰ ਮੜੇ।
ਓਕੇ ਜੀ, ਰੈਡੀ ਹੈ ਸਰ?
ਹਾਂਜੀ, ਹਾਂਜੀ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ, ਮੇਰੇ ਨਾਲ ਮੇਰੇ ਸਹਿਯੋਗੀ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ, ਸਾਡੇ ਸੀਨੀਅਰ ਆਗੂ ਟਿੱਕਾ ਸਾਹਿਬ, ਸੁਖਵਿੰਦਰ ਸਿੰਘ ਪਿੰਟੂ ਜੀ, ਰਾਮ ਚਾਵਲਾ ਜੀ, ਅੱਜ ਅਸੀਂ ਇੱਥੇ ਆਏ ਹਾਂ ਐਸਜੀਪੀਸੀ ਦੇ ਦਫ਼ਤਰ। ਔਰ ਬੜੇ ਦੁੱਖ ਦੀ ਗੱਲ ਹੈ ਕਿ ਜੇ ਸਾਡਾ ਸ਼ਰਧਾ ਦਾ ਕੇਂਦਰ ਹੈ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਅਸੀਂ ਮਸਤਕ ਨਿਵਾਉਂਦੇ ਹਾਂ, ਅਰਦਾਸਾਂ ਕਰਦੇ ਹਾਂ ਔਰ ਸਾਰਿਆਂ ਦਾ ਸ਼ਰਧਾ ਦਾ ਕੇਂਦਰ ਹੈ। ਤੁਸੀਂ ਦੇਖਿਆ ਹੀ ਹੈ ਕਿ ਇੱਥੇ ਨਾ ਕੋਈ ਧਰਮ ਦੀ ਕਿਸੇ ਤਰ੍ਹਾਂ ਦੀ ਹੈ, ਨਾ ਕੋਈ ਜਾਤੀ ਦੀ ਹੈ, ਸਾਰਿਆਂ ਨੂੰ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਨੇ ਉਹ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਨੇ। ਪਰ ਕੁਝ ਮਾੜੇ ਅਨਸਰਾਂ ਨੇ ਜਿਹੜੀ ਇਹ ਧਮਕੀ ਦਿੱਤੀ ਹੈ ਈਮੇਲ ਤੇ, ਜਿਹੜੀ ਲਗਾਤਾਰ 2 ਦਿਨ ਆਈ ਹੈ, ਤੇ ਸਾਡੇ ਸਭ ਦੇ ਦਿਲ ਨੂੰ ਉਹਦਾ ਕਸ਼ਟ ਹੈ, ਦੁੱਖ ਹੈ। ਤੇ ਇਹ ਬਹੁਤ ਮਾੜੀ ਗੱਲ ਹੈ ਜੀ, ਕਿਉਂਕਿ ਇਹ ਸ਼ਰਧਾ ਦੇ ਕੇਂਦਰ ਲਈ ਅੱਜ ਤੱਕ ਐਸਾ ਹੋਇਆ ਨਹੀਂ ਸੀ ਜੋ ਇਹ ਜਿੰਨੇ ਵੀ ਕੀਤਾ ਹੈਗਾ। ਤੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਜਿਹੜੀ ਮੋਦੀ ਦੀ ਸਰਕਾਰ ਹੈ, ਸਾਨੂੰ ਡਾਇਰੈਕਸ਼ਨ ਆਈ ਹੈ ਕੇਂਦਰ ਹਾਂ, 3 ਦਿਨ ਲਗਾਤਾਰ ਮੇਲ ਜਿਸ ਤਰ੍ਹਾਂ ਦੱਸ ਰਹੇ ਨੇ, ਤੇ ਉਹਦੇ ਨੂੰ ਸਾਨੂੰ ਕੇਂਦਰ ਸਰਕਾਰ ਵੱਲੋਂ ਵੀ ਇਹ ਹੁਕਮ ਆਇਆ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਇਆ ਕਿ ਅਸੀਂ ਇੱਥੇ ਸੇਵਕ ਆ, ਅਸੀਂ ਤੇ ਸੇਵਾਦਾਰ ਆ ਜੀ ਸਾਰੇ, ਕਿ ਕਿਸੇ ਤਰ੍ਹਾਂ ਦੀ ਵੀ ਸਿਕਿਉਰਿਟੀ ਦੀ ਜ਼ਰੂਰਤ ਜਾਂ ਹੋਰ ਵੀ ਐਸੀ ਗੱਲ, ਵੈਸੇ ਤੇ ਆਲਰੇਡੀ ਪ੍ਰਧਾਨ ਮੰਤਰੀ ਜੀ ਨੇ ਆਰਡਰ ਕਰਤੇ ਨੇ ਰੈਮੀਡੀਅਲ ਮੈਜ਼ਰ ਦੇ, ਜਿਹੜੀ ਪੈਰਾਮਿਲਟਰੀ ਫੋਰਸਸ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਸੀ ਦੁਰਘਟਨਾ ਨਾ ਹੋ ਸਕੇ।
ਮੇਲ ਆਈ ਜੀ 3 ਦਿਨ ਲਗਾਤਾਰ।
ਔਰ ਉਸ ਤੋਂ ਬਾਅਦ ਅਸੀਂ ਅੱਜ ਜਿਹੜੇ ਐਸਜੀਪੀਸੀ ਦੇ ਮਾਨਯੋਗ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਇਹ ਬੇਨਤੀ ਕਰਨ ਆਏ ਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਵੀ ਔਰ ਮੋਦੀ ਸਾਹਿਬ ਦੀ ਸਰਕਾਰ ਵੀ, ਸਾਰੇ ਅਸੀਂ ਇਕੱਠੇ ਹੋ ਕੇ ਇਹ ਆਪਣੇ ਸ਼ਰਧਾ ਦੇ ਕੇਂਦਰ ਦੀ ਸੁਰੱਖਿਆ ਦੇ ਲਈ, ਜਿਹਨੂੰ ਕਹਿ ਸਕਨੇ ਆ, ਸਮਰਪਿਤ ਆ।
ਤੋ ਇਸੇ ਸਿਲਸਿਲੇ ਦੇ ਵਿੱਚ ਅੱਜ ਮਿਲਣ ਆਏ ਹਾਂ।
ਮਲਿਕ ਸਾਹਿਬ, ਪ੍ਰਧਾਨ ਜੀ ਨੇ ਦੱਸਿਆ ਸਾਨੂੰ ਕਿ ਇਹ ਜਿਹੜੀ ਮੇਲ ਆ ਰਹੀ ਸੀ, ਐਮਪੀ ਔਜਲਾ ਨੂੰ ਵੀ ਇਹਨੂੰ ਸੀਸੀ ਕੀਤਾ ਗਿਆ, ਮੁੱਖ ਮੰਤਰੀ ਪੰਜਾਬ ਨੂੰ ਵੀ ਸੀਸੀ ਕੀਤਾ ਗਿਆ, ਉਹ ਸ਼ਾਂਤ ਕਿਉਂ ਨੇ ਦੋਨੇ ਲੀਡਰ?
ਨਹੀਂ, ਮੈਨੂੰ ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਦੇਖੋ, ਇਹ ਤੇ ਰਾਜਨੀਤੀ ਤੇ ਹੈ ਹੀ ਨਹੀਂ, ਇਹ ਤਾਂ ਸਾਡੇ ਸਭ ਦਾ ਸ਼ਰਧਾ ਦਾ ਕੇਂਦਰ ਹੈ ਸ਼੍ਰੀ ਹਰਿਮੰਦਰ ਸਾਹਿਬ, ਤੇ ਸਾਨੂੰ ਸਭ ਨੂੰ ਚਿੰਤਿਤ ਹੋਣਾ ਚਾਹੀਦਾ ਆਪਣੇ ਆਪਣੇ ਸਟੇਟਸ ਦੇ ਉੱਤੇ। ਤੇ ਉਸ ਲਿਹਾਜ਼ ਦੇ ਨਾਲ ਮੈਂ ਤੇ ਸਮਝਦਾ ਚਿੰਤਾ ਦਾ ਵਿਸ਼ਾ, ਘੱਟ ਘੱਟ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਚਿੰਤਾ ਕਰਨੀ ਚਾਹੀਦੀ ਹੈ ਕਿ ਮੁੱਖ ਮੰਤਰੀ ਸਾਹਿਬ ਕਸਟੋਡੀਅਨ ਨੇ ਔਰ ਸੁਰੱਖਿਆ ਸਟੇਟ ਸਬਜੈਕਟ ਹੈ, ਜਿੱਥੇ ਕੇਂਦਰ ਦੀ ਸਾਡੀ ਮੋਦੀ ਸਾਹਿਬ ਦੀ ਸਰਕਾਰ ਨੇ ਇੱਕਦਮ ਰੈਮੀਡੀਅਲ ਮੈਜ਼ਰ ਲੈ ਲਏ। ਤੁਸੀਂ ਦੇਖ ਹੀ ਲਿਆ, ਪੜ੍ਹ ਵੀ ਲਿਆ ਕਿ ਜਿਹੜੀਆਂ ਫੋਰਸਿਸ ਨੇ ਉਹ ਡਿਪਲੋਏ ਹੋ ਗਈਆਂ, ਕੰਮ ਸਟਾਰਟ ਹੋ ਗਿਆ। ਪਰ ਮੈਂ ਸੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗਾ, ਭਗਵੰਤ ਸਿੰਘ ਮਾਨ ਜੀ ਨੂੰ, ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ। ਹਾਂਜੀ।
ਮਲਿਕ ਸਾਹਿਬ, ਕਿੰਨਾ ਕੁ ਵੱਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ? 3 ਦਿਨ ਲਗਾਤਾਰ ਹੋ ਗਿਆ, ਤੀਸਰੇ ਦਿਨ ਵੀ ਤਿੰਨ ਈਮੇਲਸ ਆਈਆਂ। 3 ਦਿਨ ਤੋਂ ਲਗਾਤਾਰ ਮੇਲ ਆ ਰਹੀ ਹੈ, ਪਰ ਹਲੇ ਤੱਕ ਸਾਡਾ ਖੁਫੀਆ ਤੰਤਰ, ਸਾਡਾ ਸਾਈਬਰ ਕ੍ਰਾਈਮ, ਸਾਡੀ ਏਜੰਸੀਆਂ ਉਹ ਬੰਦਿਆਂ ਨੂੰ ਟਰੇਸ ਨਹੀਂ ਕਰ ਪਾਈਆਂ।
ਐਸਾ ਜੀ ਕਿ ਅਸੀਂ ਸਭ ਜਾਣਦੇ ਹਾਂ ਕਿ ਸਾਡਾ ਗੁਆਂਢੀ ਦੇਸ਼ ਜਿਹੜਾ, ਉਹ ਪੰਜਾਬ ਦਾ ਜਿਹੜਾ ਧਾਰਮਿਕ ਸਦਭਾਵ ਹੈ, ਉਹਨਾਂ ਨੂੰ ਖਰਾਬ ਕਰਨਾ ਚਾਹੁੰਦਾ। ਤੇ ਇਹ ਸਭ ਇਹ ਤਾਕਤਾਂ ਜਿਹੜੀਆਂ ਨੇ, ਏਜੰਸੀਆਂ ਜਿਹੜੀਆਂ ਨੇ ਸਾਡੇ ਦੇਸ਼ ਦੇ ਖਿਲਾਫ ਲੱਗੀਆਂ ਨੇ, ਇਹ ਮੈਂ ਸਮਝਣਾ ਕਿ ਉਹਨਾਂ ਦੀ ਇਨਵੋਲਵਮੈਂਟ ਹੈ। ਔਰ ਇੰਟੈਲੀਜੈਂਸ ਪੂਰਾ ਆਪਣਾ ਸੈਂਟਰਲ ਇੰਟੈਲੀਜੈਂਸ ਦਾ ਮੈਂ ਤੇ ਜਵਾਬ ਦੇ ਸਕਦਾ, ਪੰਜਾਬ ਬਾਰੇ ਤੇ ਭਗਵੰਤ ਮਾਨ ਜੀ ਜਵਾਬ ਦੇਣਗੇ। ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ ਕਿ ਫੋਰਸਿਸ ਦਾ ਡਿਪਲੋਏ ਹੋਣਾ, ਤੇ ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ। ਇਹ ਮੈਟਰ ਜਿਹੜਾ ਹੈ, ਇਹ ਸਿਕਿਉਰਿਟੀ ਫੋਰਸਿਸ ਦਾ ਹੈ। ਉਹਨਾਂ ਦੇ ਜਿਹੜੇ ਕਮਾਂਡੈਂਟਸ ਨੇ ਜਾਂ ਆਫੀਸਰਸ ਦੇ ਬਾਰੇ ਜਾਣਕਾਰੀ ਦੇ ਸਕਦੇ ਨੇ। ਪਰ ਇਹ ਤੁਸੀਂ ਜ਼ਰੂਰ ਅਸੈਸ ਕਰੋਗੇ ਕਿ ਕੇਂਦਰ ਦੀ ਜਿਹੜੀ ਸਾਡੀ ਸਰਕਾਰ ਹੈ, ਉਹਨਾਂ ਨੇ ਰੈਮੀਡੀਅਲ ਮੈਜ਼ਰ ਲਏ ਨੇ ਤੇ ਇਹਦਾ ਮਤਲਬ ਇੰਟੈਲੀਜੈਂਸ ਮੈਜ਼ਰ ਵੀ ਲੈ ਲਏ, ਉਹ ਸਾਰੇ ਪਿਕਚਰ ਵਿੱਚ ਆ ਗਏ। ਤੇ ਇਸੇ ਤਰ੍ਹਾਂ ਸਟੇਟ ਗਵਰਨਮੈਂਟ ਨੂੰ ਜਾਂ ਹੋਰ ਏਜੰਸੀਆਂ, ਜਿਸ ਤਰ੍ਹਾਂ ਔਜਲਾ ਸਾਹਿਬ ਦਾ ਨਾਂ ਲਿਆ ਤੁਸੀਂ, ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਜੀ। ਇਹ ਤਾਂ ਸਾਡਾ ਸ਼ਰਧਾ ਦਾ ਕੇਂਦਰ ਹੈ ਸ਼੍ਰੀ ਹਰਿਮੰਦਰ ਸਾਹਿਬ।